ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਤੇ ਮੁੜ ਤੋਂ ਸਵਾਗਤ ਹੈ ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ। ਗੱਲ ਕਰਾਂਗੇ ਜੀ ਅੱਜ ਦੁਪਹਿਰ, ਯਾਨੀ ਕਿ 3 ਜੁਲਾਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ ਕੀ ਗਤੀਵਿਧੀਆਂ ਨੇ, ਕਿਸ ਇਲਾਕੇ ਵਿੱਚ ਮੀਂਹ ਹੈ ਜੀ, ਕਦੋਂ ਗਰਮੀ ਤੋਂ ਰਾਹਤ ਕਿਸ ਇਲਾਕੇ ਵਿੱਚ ਮਿਲਦੀ ਦਿਖਾਈ ਦੇ ਰਹੀ ਹੈ, ਬੱਦਲਵਾਈ ਦਾ ਕਿਵੇਂ ਦਾ ਰੁਖ ਹੈ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ ਤੇ ਰਡਾਰ ਸਿਸਟਮ ਕੀ ਕਹਿ ਰਿਹਾ ਕਿ ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ, ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁਣ ਪੰਜਾਬ ਦੇ ਪੂਰਬੀ ਪਾਸੇ ਯੂਪੀ ਦੇ ਵਿੱਚ ਬਣੀ ਹੋਈ ਹੈ, ਹਰਿਆਣੇ ਦੇ ਵਿੱਚ ਹੈ ਜੀ, ਉੱਤਰਾਖੰਡ ਹੈ ਤੇ ਹਿਮਾਚਲ, ਇਹਨਾਂ ਚਾਰਾਂ ਸਟੇਟਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਜੀ। ਤੇ ਜਿਸ ਦੇ ਨਾਲ ਪੰਜਾਬ ਦੇ ਦੁਆਬੇ ਦਾ ਇਲਾਕਾ ਬਹੁਤ ਜ਼ਿਆਦਾ ਸੰਘਣੇ ਰੂਪ ਦੇ ਵਿੱਚ ਬੱਦਲਵਾਈ ਦੇ ਅੰਦਰ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਹੁਣ ਰਡਾਰ ਸਿਸਟਮ ਦੇਖ ਲੈਂਦੇ, ਰਡਾਰ ਸਿਸਟਮ ਕੀ ਕਹਿ ਰਿਹਾ ਜੀ। ਰਡਾਰ ਸਿਸਟਮ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ ਜੀ। ਤੁਸੀਂ ਦੇਖ ਸਕਦੇ ਹੋ ਜਿਹੜੀ ਨੀਲੀ ਲਾਈਨ ਬਣੀ ਹੋਈ ਹੈ ਜੀ, ਇਹ ਉੱਪਰਲੇ ਮਾਝੇ ਦੇ ਖੇਤਰ ਤੋਂ ਥੱਲੇ ਪੰਜਾਬ ਦੇ ਹੇਠਲੇ ਹਿੱਸੇ ਤੱਕ ਦੁਆਬੇ ਨੂੰ ਕਵਰ ਕਰਦੀ ਹੋਈ ਅੱਗੇ ਯੂਪੀ ਤੱਕ ਜਾਂਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਹਿਮਾਚਲ, ਸੋਰੀ, ਹਿਮਾਚਲ ਦਾ ਬਹੁਤਾ ਹਿੱਸਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਚੰਡੀਗੜ੍ਹ, ਮੋਹਾਲੀ, ਕੁਰਾਲੀ, ਮੋਰਿੰਡਾ, ਪਟਿਆਲਾ ਤੇ ਇਹ ਹਿੱਸੇ ਇਸ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਲੁਧਿਆਣੇ ਦਾ ਵੀ ਕਾਫੀ ਹਿੱਸਾ ਇਸ ਦੇ ਅੰਦਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਥੋੜ੍ਹੇ ਬਹੁਤੇ ਹਿੱਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਛਮ ਵਾਲੇ ਪਾਸੇ ਵੀ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਬਰਨਾਲਾ, ਇਹ ਇਲਾਕੇ ਇਸ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਅੱਗੇ ਫਿਰ ਇਹ ਰਾਜਸਥਾਨ ਵੱਲ ਸਿਸਟਮ ਵੱਧ ਜਾਂਦਾ। ਇਸ ਇਲਾਕੇ ਦਾ ਮਤਲਬ ਇਹ ਹੈ ਨੀਲੀ ਲਾਈਨਾਂ ਦਾ ਕਿ ਇਸ ਇਲਾਕੇ ਦੇ ਵਿੱਚ ਮੀਂਹ ਹੋਣ ਦੇ ਚਾਂਸ ਜ਼ਿਆਦਾ ਨੇ। ਅਸੀਂ ਤੁਸੀਂ ਦੇਖ ਸਕਦੇ ਹੋ ਦੁਆਬੇ ਦੇ ਇਲਾਕੇ ਵਿੱਚ ਜ਼ਿਆਦਾ ਸੰਘਣੇ ਬੱਦਲ ਦਿਖਾਈ ਦੇ ਰਹੇ ਨੇ ਮੀਂਹ ਵਾਲੇ ਤੇ ਜ਼ਿਆਦਾ ਮੀਂਹ ਦੇ ਚਾਂਸਸ ਇਸ ਇਲਾਕੇ ਵਿੱਚ ਦਿਖਾਈ ਦੇ ਰਹੇ ਨੇ। ਹੁਣ ਦੇਖ ਲੈਂਦੇ ਅਲਰਟ ਕੀ ਕਹਿ ਰਹੇ ਨੇ ਮੌਸਮ ਦੇ। ਤੁਸੀਂ ਦੇਖ ਸਕਦੇ ਹੋ ਜੋ ਅਲਰਟ ਜਾਰੀ ਹੋਏ ਦੇ ਉਹਦੇ ਮੁਤਾਬਕ ਗੁਰਦਾਸਪੁਰ ਤੋਂ ਲੈ ਕੇ ਹੇਠਾਂ ਲੁਧਿਆਣੇ ਦੇ ਪਾਸੇ ਇਸ ਇਲਾਕੇ ਵਿੱਚ ਥੋੜ੍ਹੇ ਦੇ ਟਾਈਮ ਦੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਬਣਦੇ ਹੋਏ ਦਿਖਾਈ ਰਹੇ ਨੇ ਤੇ ਪਟਿਆਲੇ ਦੇ ਅੱਗੇ ਬਠਿੰਡਾ, ਸਿਰਸਾ ਤੋਂ ਵਿਚਕਾਰ ਹਿਸਾਰ ਅਤੇ ਪਾਣੀਪਤ ਦੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਬਣਦੇ ਦਿਖਾਈ ਦੇ ਰਹੇ ਨੇ। ਹਿਸਾਰ ਅਤੇ ਪਾਣੀਪਤ ਦੇ ਵਿੱਚ ਇਸ ਦਾ ਸੈਂਟਰ ਪੁਆਇੰਟ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜਿਸ ਦੇ ਨਾਲ ਕਿ ਮੀਂਹ ਦੇ ਚਾਂਸ ਜ਼ਿਆਦਾ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਜੋ ਅਲਰਟ ਜਾਰੀ ਹੋਏ ਨੇ ਉਹਦੇ ਮੁਤਾਬਕ ਹੁਮਸ ਵਰਗਾ ਮਾਹੌਲ ਆਉਂਦੇ ਦਿਨਾਂ ਤੱਕ ਬਣਿਆ ਰਹੇਗਾ। ਤੇ ਬਾਕੀ ਇਹ ਸੀ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਦੀ ਅਪਡੇਟ। ਰਾਤ ਦੀ ਜੋ ਵੀ ਅਪਡੇਟ ਹੋਵੇਗੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।